ਉਹ ਸਰਪੰਚ ਦਾ ਜਨਮ ਦਿਨ ਆ ਗਿਆ ਬਈ, ਹੈਪੀ ਬਰਥਡੇ ਟੂ you. ਤੇਰਾ ਡੰਡਾ ਨਹੀਂ ਮਾਰੂਗਾ ਹੁਣ, ਮੈਂ ਤੈਨੂੰ ਕਹਤਾ ਅੱਜ ਇੱਥੇ ਖੜੇ ਆ, ਅੱਜ ਤੋਂ ਬਾਅਦ ਤੂੰ ਪੱਠੇ ਨਹੀਂ ਵੱਢਣੇ ਜ਼ਿੰਦਗੀ 'ਚ ਕਦੇ ਵੀ। ਇਹ ਗੱਲ ਤੇਰੇ ਨਾਲ ਵਾਅਦਾ ਵੀ ਜ਼ਿੰਦਗੀ 'ਚ ਤੂੰ ਪੱਠੇ ਨਹੀਂ ਵੱਢੇ, ਗੋਹਾ ਨਹੀਂ ਚੱਕੇਗਾ, ਆਹ ਕੱਪੜੇ ਇਹੋ ਜਿਹੇ ਨਹੀਂ ਪਾਏਗਾ। ਤੂੜੀ ਵਾਲੇ ਕਮਰੇ ਦੇ ਵਿੱਚ ਤੂੜੀ ਦੇ ਉੱਪਰ ਸੌਂਦਾ ਬਾਪੂ, ਸਾਰਾ ਦਿਨ ਗੋਹਾ ਚੱਕਦਾ ਗੋਪਾਲ। ਪਰ ਅੱਜ ਬਾਪੂ ਗੋਪਾਲ ਇੱਥੇ ਕੇਕ ਕੱਟ ਰਿਹਾ। ਉਹ ਬੰਦਾ ਆਪਦੇ ਪਿੰਡ ਤੋਂ ਘਰ ਵੀ ਵਿਕ ਗਿਆ ਉਹਦਾ, ਘਰ ਪਰ ਤੋਂ ਬੇਘਰ ਹੋ ਗਿਆ। ਉਹ ਸਰਪੰਚ ਦਾ ਜਨਮ ਦਿਨ ਆ ਗਿਆ ਬਈ, ਹੈਪੀ ਬਰਥਡੇ ਟੂ you. ਆਇਆ ਹੈ ਐਕਸ ਸਰਪੰਚ ਸਰਦਾਰ ਬਾਪੂ ਗੋਪਾਲ ਸਿੰਘ ਜੀ, ਬਾਪੂ ਰੱਬ ਦਾ ਰੇਡੀਓ ਹੈ ਬਾਪੂ ਗੋਪਾਲ ਸਿੰਘ। ਬਾਪੂ ਗੋਪਾਲ ਜੀ, ਇਹ ਕਿਹਨੇ ਬਣਾਇਆ ਬਾਪੂ? ਹੈ ਕਿਹਨੇ? ਆਸ਼ਮੀ ਬਾਈ ਨੇ ਦਿੱਤਾ। ਅੱਛਾ, ਵਧਾਈਆਂ ਤੈਨੂੰ। Happy birthday to you. ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਬਾਪੂ ਗੋਪਾਲ ਜੀ ਦੇ ਜਨਮ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਨਾਲ ਜਿੱਥੇ ਬਾਪੂ ਗੋਪਾਲ ਜੀ ਦਾ ਜਨਮ ਦਿਨ ਆ, ਉੱਥੇ ਸਾਡੇ ਟੀਮ ਦੇ ਮੈਂਬਰ ਅਸ਼ਵਨੀ ਬਾਈ ਜੀ ਤੇ ਪਵਨ ਮਾਤਾ ਜੀ ਦੀ ਮੈਰਿਜ ਐਨੀਵਰਸਰੀ ਵੀ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਬਾਪੂ ਗੋਪਾਲ ਜੀ ਦਾ ਜਨਮ ਦਿਨ ਆ, ਸਾਡੇ ਪਰਿਵਾਰ ਦੇ ਰੱਬ ਦੇ ਰੇਡੀਓ ਬਾਪੂ ਸਰਦਾਰ ਗੋਪਾਲ ਸਿੰਘ ਸਰਪੰਚ ਦਾ ਜਨਮ ਦਿਨ। ਬਾਪੂ ਗੋਪਾਲ ਸਿੰਘ ਜੀ ਸਾਡੇ supneya da ghar ਜਦੋਂ 2018 ਦੇ ਵਿੱਚ ਆਏ ਸੀ, ਤੁਸੀਂ ਸਾਰਿਆਂ ਨੇ ਦੇਖਿਆ ਕਿਹੜੇ ਹਾਲਾਤਾਂ ਦੇ ਵਿੱਚ ਸੀ ਬਾਪੂ ਜੀ। ਮੁਖਤਿਆਰ ਸਿੰਘ ਚੱਕੀ ਵਾਲੇ ਦੇ ਘਰ, ਬਾਕਰਵਾਲ ਪਿੰਡ, ਜ਼ਿਲ੍ਹਾ ਮੋਗਾ। ਬਾਪੂ 40-42 ਸਾਲਾਂ ਤੋਂ ਉੱਥੇ ਗੁਲਾਮੀ ਦੀਆਂ ਜੰਜੀਰਾਂ 'ਚ ਜਕੜਿਆ ਹੋਇਆ ਸੀ। ਬਾਪੂ ਉੱਤੇ ਗੋਹਾ ਚੱਕਦਾ, ਪੱਠੇ ਵੱਢਦਾ, ਤੂੜੀ ਦੇ ਉੱਤੇ ਸੌਂਦਾ।
ਅੱਜ ਸੁਪਨਿਆਂ ਦੇ ਘਰ ਦਾ ਬਾਪੂ ਸਰਦਾਰ ਸਰਪੰਚ ਬਾਪੂ ਗੋਪਾਲ ਸਿੰਘ ਆ। ਅੱਜ ਉਹ ਬੰਦਾ ਮੁਖਤਿਆਰ ਸਿੰਘ ਚੱਕੀ ਵਾਲਾ, ਜਿਹਦਾ ਸਾਰਾ ਕੁਝ ਖਤਮ ਹੋ ਗਿਆ, ਜਿਹਦਾ ਘਰ ਵੀ ਵਿਕ ਗਿਆ, ਪਿੰਡੋਂ ਵੀ ਬੇਘਰ ਹੋ ਗਿਆ, ਤੇ ਪਰ ਬਾਪੂ ਅੱਜ ਲੱਖਾਂ ਲੋਕਾਂ ਦੇ ਲਈ ਇਨਸਪੀਰੇਸ਼ਨ ਬਣ ਰਿਹਾ। ਬਾਪੂ ਅੱਜ ਲੱਖਾਂ ਲੋਕਾਂ ਦੇ ਲਈ ਇੱਕ ਉਦਾਹਰਨ ਬਣ ਰਿਹਾ। ਬਾਪੂ ਗੋਪਾਲ ਜੀ ਨੂੰ ਜਦੋਂ 2018 ਚ ਲੈ ਕੇ ਆਏ ਸੀ, ਇਹਨਾਂ ਦੀ ਵੀਡੀਓ ਨੂੰ ਦੇਖ ਕੇ ਲੱਖਾਂ ਲੋਕਾਂ ਨੇ ਆਪਣੇ ਆਸ-ਪਾਸ ਇਦਾਂ ਦੇ ਲੋਕਾਂ ਨੂੰ ਛਡਾਉਣ ਦੇ ਯਤਨ ਕੀਤੇ। ਹਜ਼ਾਰਾਂ ਹੀ ਲੋਕ ਆਜ਼ਾਦ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਏ ਨੇ। ਸਾਡੇ ਕੋਲੇ ਸੈਂਕੜੇ ਮੈਂਬਰ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਕੱਢਿਆ ਗਿਆ, ਪਰ ਉਹਨਾਂ ਦੇ ਮੁੱਢ ਬੰਨ੍ਹਣ ਵਾਲੇ ਬਾਪੂ ਸਰਦਾਰ ਗੋਪਾਲ ਸਿੰਘ ਸਰਪੰਚ। ਬਾਪੂ ਇੰਦੌਰ ਦੇ ਰਹਿਣ ਵਾਲੇ, ਅਕਸਰ ਉਸ ਬੰਦੇ ਨੂੰ ਵੀ ਦੱਸਦੇ ਰਹਿੰਦੇ ਵੀ ਮੇਰਾ ਘਰ ਇੰਦੌਰ 'ਚ ਆ, ਵਿਸ਼ਾਲੀ ਨਗਰ ਦੇ ਵਿੱਚ ਆ, 1/2 ਆ, ਸਾਰਾ ਕੁਝ ਐਡਰੈਸ ਦੱਸਦੇ, ਪਰ ਉਹ ਬਾਪੂ ਨੂੰ ਘਰੋਂ ਨਿਕਲਣ ਨਾ ਦਿੰਦਾ। ਜੇ ਇੱਕ ਦੋ ਵਾਰੀ ਬਾਪੂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਬਾਪੂ ਤੇ ਤਸ਼ੱਦਦ ਕਰਦਾ। ਬਾਪੂ ਜੀ ਦਾ ਜਦੋਂ ਪਰਿਵਾਰ ਲੱਭਿਆ, ਬਾਪੂ ਜੀ ਨੂੰ ਲੈ ਕੇ ਆਏ, ਬੜੀ ਜਿੱਦੋ ਜਹਿਦ ਕਰਕੇ ਸੋਸ਼ਲ ਮੀਡੀਆ ਰਾਹੀਂ ਕੋਸ਼ਿਸ਼ ਕਰਕੇ ਬਾਪੂ ਦੇ ਘਰ ਤੱਕ ਪਹੁੰਚੇ। ਸਾਡੇ ਅਸ਼ਵਨੀ ਬਾਈ ਜੀ, ਪਵਨ ਮਾਤਾ ਜੀ, ਅੱਜ ਇਹਨਾਂ ਦੀ ਵੀ ਮੈਰਿਜ ਐਨਵਰਸਰੀ ਆ। ਇਹਨਾਂ ਦੀ ਬਦੌਲਤ ਉਸ ਟਾਈਮ ਬੜੀ ਕੋਸ਼ਿਸ਼ ਕਰਕੇ ਬਾਪੂ ਦਾ ਘਰ ਲੱਭਿਆ ਗਿਆ। ਬਾਪੂ ਦੀ ਭੈਣ ਤੇ ਜੀਜਾ ਜੀ ਬਾਪੂ ਨੂੰ ਮਿਲ ਕੇ ਗਏ। ਉੱਥੋਂ ਉਹਨਾਂ ਦੇ ਨਾਲ ਗੱਲ ਕਰਨ ਤੇ ਸਾਨੂੰ ਪਤਾ ਲੱਗਿਆ ਵੀ ਬਾਪੂ ਜੀ ਦੇ ਫਾਦਰ ਸਾਹਿਬ ਨੇ ਆਪਣੀ ਵਸੀਅਤ ਦੇ ਵਿੱਚ ਲਿਖਤਾ ਸੀ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤ ਨੂੰ ਜਲੰਧਰ ਯਤੀਮਖਾਨੇ 'ਚ ਭਰਤੀ ਕਰਾਇਆ ਜਾਵੇ। ਤੇ ਬਾਪੂ ਜਲੰਧਰ ਯਤੀਮਖਾਨੇ 'ਚੋਂ ਕਿੱਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਕਿੱਦਾਂ ਉਹ ਮੁਖਤਿਆਰ ਸਿੰਘ ਆਪਣੀ ਵਾਈਫ ਨਾਲ ਮੱਥਾ ਟੇਕਣ ਗਏ ਨੂੰ ਬਾਪੂ ਉੱਥੇ ਮਿਲਿਆ, ਕਿੱਦਾਂ ਬਾਪੂ ਨੂੰ ਉਹ ਘਰੇ ਲੈ ਕੇ ਆਇਆ, ਕਿਵੇਂ ਉਹਨੇ ਸਾਰੀ ਉਮਰ ਇਹ 'ਤੇ ਤਸ਼ੱਦਦ ਕਰਿਆ, ਇਹ ਆਪਾਂ ਸਾਰੇ ਜਾਣਦੇ ਹਾਂ, ਅੱਗੇ ਵੀ ਅਸੀਂ ਕਈ ਵਾਰੀ ਜ਼ਿਕਰ ਕੀਤਾ। ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਦੁੱਖ ਤੇ ਸੁੱਖ ਇਕੱਠਿਆਂ ਸਫ਼ਰ ਕਰਦੇ ਨੇ। ਅੱਜ ਬਾਪੂ ਗੋਪਾਲ ਜੀ ਦਾ ਜਨਮ ਦਿਨ ਆ। ਉੱਥੇ ਹੀ ਤੁਸੀਂ ਦੇਖਦੇ ਹੋ ਇੱਕ ਹਾਰਟ ਦੇ ਸ਼ੇਪ ਵਿੱਚ ਕੇਕ ਰੱਖਿਆ ਹੋਇਆ। ਸਾਡੇ ਸੀਨੀਅਰ ਵਲੰਟੀਅਰ, ਸਾਡੇ ਟੀਮ ਦੇ ਮੈਂਬਰ ਅਸ਼ਵਨੀ ਬਾਈ ਜੀ ਤੇ ਪਵਨ ਮਾਤਾ ਜੀ ਦੀ ਮੈਰਿਜ ਐਨਵਰਸਰੀ ਵੀ ਆ। ਇਹ ਦੋਨੋਂ ਕਾਰਜ ਅਸੀਂ ਇਕੱਠਿਆਂ ਹੀ ਨੇਪਰੇ ਚਾੜ੍ਹਦੇ ਹਾਂ। ਹਰ ਵਾਰ ਤੁਹਾਡੇ ਨਾਲ ਰੂਬਰੂ ਹੁੰਨੇ ਆ। ਅਰਦਾਸ ਕਰਿਓ ਸਾਡੇ ਪਰਿਵਾਰ ਦੇ ਇਹਨਾਂ ਮੈਂਬਰਾਂ ਨੂੰ waheguru ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਬਾਪੂ ਗੋਪਾਲ ਜਿੱਥੇ ਮਾਤਾ ਜੀ ਦਾ ਹੱਥ ਫੜ ਕੇ ਆਪਣੇ ਛਾਤੀ ਨਾਲ ਲਾਈ ਜਾਂਦਾ, ਉਹਨੂੰ ਆਪਣੀ ਭੈਣ ਮੰਦਾ ਦਿਖਦੀ ਹੈ ਇਹਦੇ ਵਿੱਚ। ਇਹਨੂੰ ਆਪਣੀ ਭੈਣ ਵਾਂਗ ਹਮੇਸ਼ਾ ਰੱਖੜੀ ਵੀ ਭੈਣ ਮਾਂ ਤੋਂ ਬੰਨ੍ਹਾਈ, ਮਾਤਾ ਸੁਦਰਸ਼ਨ ਕੌਰ ਜੀ ਤੋਂ ਵੀ ਬੰਨ੍ਹਾਈ। ਬਾਪੂ ਗੋਪਾਲ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਰੱਬ ਰੂਪੀ ਬਜ਼ੁਰਗ ਆ। ਪਤਾ ਨਹੀਂ ਕਿਵੇਂ ਉਹ ਬੰਦਾ ਇਹਦੇ ਤੇ ਤਸ਼ੱਦਦ ਕਰਦਾ ਰਿਹਾ, ਕਿਵੇਂ ਇਹਦੇ ਹੱਥ ਦੀਆਂ ਉਂਗਲਾਂ ਤੋੜੀਆਂ, ਕਿੰਨੀਆਂ ਸਿਰ ਦੇ ਵਿੱਚ ਸੱਟਾਂ ਦੇ ਨਿਸ਼ਾਨ ਆ, ਜਿਹੜਾ ਉਹ ਇਹਦੇ ਚਾਬੀਆਂ ਮਾਰਦਾ, ਹਥੌੜੀਆਂ ਮਾਰਦਾ, ਕੁੱਟਦਾ ਮਾਰਦਾ।
ਪਰ ਅੱਜ ਇੱਥੇ ਹੀ ਆ ਲੈਣੇ ਦੇਣੇ ਸਾਰੇ। ਅੱਜ ਉਹ ਬੰਦਾ ਬਹੁਤ ਮਾੜੀ ਹਾਲਤ ਦੇ ਵਿੱਚ ਪਿਆ ਤੇ ਬਾਪੂ ਅੱਜ ਤੁਹਾਡੇ ਸਾਹਮਣੇ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਬਾਪੂ ਗੋਪਾਲ ਸਿੰਘ ਜੀ ਨੂੰ ਤੇ ਸਾਨੂੰ ਸਾਰੇ ਪਰਿਵਾਰ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼। ਸੱਚੇ ਪਾਤਸ਼ਾਹ ਮਹਾਰਾਜ ਜੀ, ਆਖਰੀ ਸਵਾਸ ਤੱਕ ਇਹਨਾਂ ਬਾਪੂ ਬਜ਼ੁਰਗਾਂ ਦੇ ਸਾਥ ਦੇ ਵਿੱਚ ਰਹੀਏ, ਇਹਨਾਂ ਦੇ ਚਰਨਾਂ ਦੇ ਵਿੱਚ, ਇਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹੀਏ। ਸੱਚੇ ਪਾਤਸ਼ਾਹ ਸੇਵਾ ਕਰਨ ਦਾ ਬਲ ਬਖਸ਼ਣ ਤੇ ਅਰਦਾਸ ਕਰਿਓ ਸਾਡੇ ਪਰਿਵਾਰ ਵਾਸਤੇ, ਭਾਈ ਅਸ਼ਵਨੀ ਜੀ, ਮਾਤਾ ਪਵਨ ਜੀ ਤੇ ਸਾਡੇ ਬਾਪੂ ਗੋਪਾਲ ਜੀ ਵਾਸਤੇ। ਪਲੀਜ਼ ਸਾਰੇ ਅਰਦਾਸ ਕਰਿਓ ਇਹਨਾਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ।
waheguru ਜੀ ਕਾ ਖਾਲਸਾ, waheguru.
ਚੱਲ ਬਾਪੂ ਆ ਜਾ, ਕੱਟੀ ਕੱਟੀ ਕੇ ਆ ਜਾਓ ਮਰ ਆਇਓ ਹੈ, ਆਜੋ ਜੀ। Happy birthday to you, happy marriage anniversary, happy birthday to you. ਤਾੜੀਆਂ ਤਾੜੀਆਂ। ਅੱਜ ਬਾਪੂ ਗੋਪਾਲ ਜੀ ਦਾ ਕੇਕ ਤੁਸੀਂ ਦੇਖਦੇ ਹੋ, ਬਾਪੂ ਗੋਪਾਲ ਵੱਡਾ ਕੇਕ ਬਣਾਇਆ, ਸਿੰਧੀ ਬੇਕਰੀ ਵੱਲੋਂ ਭੇਜਿਆ ਗਿਆ ਤੇ ਇੱਥੇ ਨਾਲ ਦੀ ਨਾਲ ਐਨਵਰਸਰੀ ਦਾ ਕੇਕ ਵੀ ਆ। ਬਾਪੂ ਜੀ, ਆ ਤੁਸੀਂ ਮੂੰਹ ਮਿੱਠਾ ਕਰਾਓ ਸੁਹਾਗੀ ਜੋੜੀ ਦਾ।
ਪਹਿਲਾਂ ਭੈਣ ਦਾ ਕਰਾ।
ਇਹ ਕਰਾ ਦੇ, ਕਰਾ ਦੇ। ਆ ਤਾੜੀਆਂ
Happy birthday.
ਥੋੜਾ। ਹਾਂਜੀ, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ।
ਹਾਂ ਪੁੱਤ।
ਮੇਰੀ ਮਾਂ ਨੂੰ ਮਹਾਰਾਜ ਤੰਦਰੁਸਤੀ, ਸਦਾ ਸੁਹਾਗਣ ਰਵੇ, ਬੁੱਢ ਸੁਹਾਗਣ ਹੋਵੇ।
waheguru waheguru.
ਅੱਜ ਥੋੜੀ ਜਿਹੀ ਗੁਸਤਾਖੀ ਹੋ ਗਈ, ਕੁਝ ਮਿਸ ਅੰਡਰਸਟੈਂਡਿੰਗ ਹੋਣ ਕਰਕੇ ਮਾਫੀ ਮੰਗਦਾ,
ਲੇਟ ਹੋ ਗਏ
ਲੇਟ ਹੋ
ਲੇਟ ਹੋ ਗਿਆ ਥੋੜਾ ਜਿਹਾ।
ਤੇ ਬਸ ਅਰਦਾਸ ਕਰਿਓ, ਅਸੀਂ ਇਦਾਂ ਹੀ
ਮਿਸ ਅੰਡਰਸਟੈਂਡਿੰਗ।
ਆ ਮੈਂ ਨਹੀਂ ਖਾਣਾ।
ਆਪਣੇ ਆਖਰੀ ਸਵਾਸਾਂ ਤੱਕ ਇਦਾਂ ਹੀ ਸੇਵਾ ਨਿਭਾਉਂਦੇ ਰਹੀਏ। ਬਾਪੂ ਸਾਡੇ ਕੇਸਰ ਸਿੰਘ ਢਾਲੀਵਾਲ ਸਾਹਿਬ ਕਹਿੰਦੇ ਮੈਂ ਨਹੀਂ ਖਵਾਉਣਾ, ਤੁਸੀਂ ਜ਼ਰੂਰ ਖਵਾਉਣਾ। ਪਹਿਲਾਂ ਬਾਪੂ
ਆ ਜਾ, ਆ ਜਾ ਬਾਪੂ, ਆ ਜਾ, ਆ ਜਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਆਲੇ ਕਿਸੀ ਬਾਪੂ, ਆਲੇ ਬਾਪੂ ਕਿਸੀ ਮਾਤਾ ਨੂੰ ਵੀ ਖਵਾ ਦੇ ਹੁਣ, ਆਪਦੀ ਭੈਣ ਨੂੰ ਵੀ ਖਵਾ ਦੇ ਹੁਣ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲੈ ਬਾਪੂ ਗੋਪਾਲ ਨੂੰ ਵੀ ਖਵਾ ਦੇ ਹੁਣ। ਕਿਸੀ ਬਾਪੂ, ਕਿਸੀ ਬਾਪੂ ਫੜਿਓ ਇੱਧਰ ਸਰਪੰਚ ਸਾਹਿਬ ਨੂੰ।
ਆ ਜਾ।
ਐਨ ਹੋ ਕੇ ਬਾਪੂ, ਐਨ ਇੱਧਰ ਨੂੰ ਮੂੰਹ ਕਰ, ਪਹਿਲਾਂ ਪਹਿਲਾਂ ਖੜ, ਇਹ ਏਦਾਂ। ਹਾਂ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਤੇ ਇਹ ਸਾਡੇ ਪਰਿਵਾਰ ਦੇ ਇੱਕ ਦੂਸਰੇ ਦੇ ਨਾਲ ਜਿਹੜਾ ਸਾਂਝ ਆ, ਪਰਿਵਾਰ ਦੇ ਨਾਲ ਇੱਕ ਦੂਸਰੇ ਦੇ ਨਾਲ ਪਿਆਰ ਆ ਜਿਹੜਾ। ਇੱਧਰ ਇੱਧਰ ਬਾਪੂ ਗੋਪਾਲ ਨੂੰ ਦਿਓ। ਸਰਪੰਚ ਆਇਆ ਤੂੰ ਵੀ ਮਾੜਾ ਮਾੜਾ ਹੀ ਬਸ ਮੂੰਹ ਮਿੱਠਾ ਕਰਾ ਦਿਓ, ਬਾਪੂ ਨੂੰ ਕੇਕ ਵੀ ਨਹੀਂ ਬਾਹਲਾ ਖਵਾਉਣਾ। ਅੱਜ ਸਾਡੇ ਪਰਿਵਾਰ ਦੇ ਵਿੱਚ ਜੇ ਖੁਸ਼ੀਆਂ ਤਾਂ ਇਹਦਾ ਸਾਰੇ ਇਸ ਗੱਲ ਦਾ ਹਿੱਸੇਦਾਰ ਨੇ। ਤੇ ਅਸ਼ਵਨੀ ਬਾਈ ਜੀ ਉਹਨਾਂ ਨੇ ਹਮੇਸ਼ਾ ਇਸ ਪਰਿਵਾਰ ਦੇ ਨਾਲ ਜੁੜ ਕੇ ਕਿੰਨੇ ਹੀ ਮੈਂਬਰਾਂ ਦੇ ਐਡਰੈਸ ਲੱਭ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ 'ਚ ਯਤਨ ਕੀਤਾ, ਉਪਰਾਲਾ ਕੀਤਾ, ਕੋਸ਼ਿਸ਼ ਕੀਤੀ ਆ। ਅੱਗੋਂ ਵੀ ਅਸੀਂ ਇਦਾਂ ਹੀ ਕਰਦੇ ਰਹੀਏ, ਇਦਾਂ ਹੀ ਸਾਡਾ ਪਿਆਰ, ਸਾਡੇ ਬੱਚਿਆਂ ਦਾ ਪਿਆਰ, ਮਾਣ ਸਤਿਕਾਰ ਬਣਿਆ ਰਹੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।